ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ। ਆਸਾ ਮਹਲਾ ਪਹਿਲਾ ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹਲੇ ਪਹਿਲੇ ਕੇ ਲਿਖੇ ਟੂਟੇ ਅਸਰਾ ਜੇ ਕੀ ਤੁਨੀ। ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕਿਆ ਕਰਤ ਨ ਲਾਗੀ ਵਾਰ। ਮਹਲਾ ਦੂਜਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੂਟੇ ਤਲਬ ਵਾੜ ਜਿਉ ਸੁੰਜੇ ਅੰਦਰ ਖੇਤ, ਖੇਤੇ ਅੰਦਰ ਛੁਟਿਆ ਕਉ ਨਾਨਕ ਸੋ ਨਾਇ। ਫਲੀਆਂ ਫੁੱਲੀਆਂ ਬਪੜੇ ਵੀ ਤਿਨ ਵਿੱਚ ਸੁਭਾਉ। ਪੌੜੀ। ਆਪੀ ਨੇ ਆਪ ਸਜਾਉ, ਆਪੀ ਨੇ ਰਚਾਉ ਨਾਉ। ਦੁਇ ਕੁਦਰਤ ਸਾਜੀ ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤਿਸ ਦੇਵੇ ਕਰੇ ਪਸਾਉ। ਤੂੰ ਜਾਣੋਈ ਸਭ ਸੇ ਲੈ ਚੰਦ ਕਵਾਉ, ਕਰ ਆਸਨ ਡਿਠੋ ਚਾਉ। ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਏ ਸੱਚੇ ਆਕਾਰ। ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅੰਮ੍ਰਿਤ ਸੱਚਾ ਦੀਵਾਨ। ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਥਾਂ ਸੱਚੇ ਸਭ ਜੋਰ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਵਨ ਸੱਚ, ਜੋ ਮਰ ਜੰਮੇ ਸੋ ਕੱਚ ਨਿਕੱਚ। ਮਹਲਾ ਪਹਿਲਾ। ਵੱਡੀ ਵਡਿਆਈ ਵੱਡਾ ਨਾਉ, ਵੱਡੀ ਵਡਿਆਈ ਜਨ ਸੱਚ ਨਿਆਉ। ਵੱਡੀ ਵਡਿਆਈ ਨਿਹਚਲ ਥਾਉ, ਵੱਡੀ ਵਡਿਆਈ ਜਾਣਿ ਅਲਾਉ। ਵੱਡੀ ਵਡਿਆਈ ਬੁਝੇ ਸਭ ਭਾਉ, ਵੱਡੀ ਵਡਿਆਈ ਪੁੱਛ ਨ ਦਾਤ। ਵੱਡੀ ਵਡਿਆਈ ਆਪੇ ਆਪ। ਨਾਨਕ ਕਾਰ ਨ ਕਤਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹਲਾ ਦੂਜਾ। ਇਹੋ ਜਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੇ ਕਰੀ ਵਿਨਾਸ਼। ਇਕ ਨਾ ਪਾਣੀ ਕਾਢ ਲੈ, ਇਕ ਨਾ ਮਾਇਆ ਵਿੱਚ ਵਿਨਾਸ਼। ਏਮ ਬੇ ਆਖ ਨਾ ਜਾਪੀ ਜੇ ਕਿਸ ਆਣੇ ਰਾਸ। ਨਾਨਕ ਗੁਰਮੁਖ ਜਾਣੀਏ ਜਾ ਕੋ ਆਪ ਕਰੀ ਪ੍ਰਗਾਸ। ਪੌੜੀ। ਨਾਨਕ ਜੀਵ ਪਾਏ ਕੇ ਲਿਖ ਨਾਮੇ ਧਰਮ ਬਿਆਲਿਆ, ਉਥੇ ਸੱਚੇ ਹੀ ਸੱਚ ਨਿਬੜੈ। ਚੁਣਵਕ ਕੱਢੇ ਜੰਜਮਾਲਿਆ, ਥਾਉ ਨ ਪਨ ਕੁੜਿਆਰ ਮੁਕਾਲੇ ਦੋਜਕ ਚਾਲਿਆ। ਤੇਰੇ ਨਾਇ ਰਤੇ ਸੇ ਜਨ ਗਏ ਹਰ ਗਏ ਸੇ ਠਗਣ ਵਾਲਿਆ, ਲਿਖ ਨਾਮੇ ਧਰਮ ਬਿਆਲਿਆ। ਸ਼ਲੋਕ ਮਹਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀਵ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਂਗੇ ਫਿਰੇ ਜੰਤ। ਵਿਸਮਾਦ ਪਵਨ ਵਿਸਮਾਦ ਪਾਣੀ ਵਿਸਮਾਦ ਅਗਨੀ ਖੇਡੀ ਵਿਡਾਣੀ। ਵਿਸਮਾਦ ਰਤੀ ਵਿਸਮਾਦ ਖਾਣ ਵਿਸਮਾਦ ਸਾਦ ਲੱਗੇ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿੰਜੋਗ ਵਿਸਮਾਦ ਭੂਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਲਾਹ ਵਿਸਮਾਦ ਉਜੜ ਵਿਸਮਾਦ ਰਾਹ ਵਿਸਮਾਦ ਨੇੜ ਵਿਸਮਾਦ ਦੂਰ।
ਵਿਸਮਾਦ ਦੇਖੇ ਹਾਜ਼ਰ ਹਜੂਰ, ਵੇਖ ਬਿਨਾ ਰਿਆ ਵਿਸਮਾਦ। ਨਾਨਕ ਬੁਝਣ ਪੂਰੇ ਭਾਗ। ਮਹਲਾ ਪਹਿਲਾ। ਕੁਦਰਤ ਦਿਸੇ ਕੁਦਰਤ ਸੁਣੀਐ, ਕੁਦਰਤ ਬਹੁ ਸੁਖ ਸਾਰ। ਕੁਦਰਤ ਪਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਨ ਕਤੇਬਾਂ, ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ, ਕੁਦਰਤ ਮਾਨ ਅਪਮਾਨ। ਕੁਦਰਤ ਪਵਨ ਪਾਣੀ ਬਸੰਤਰ, ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ। ਤੂੰ ਕਾਦਰ ਕਰਤਾ ਪਾਕੀ ਨਾਹੀ ਪਾਕ। ਨਾਨਕ ਹੁਕਮੈ ਅੰਦਰ ਵੇਖੇ ਵਰਤੇ ਤਾਕੋ ਤਾਕ। ਪੌੜੀ। ਆਪੀ ਨੇ ਭੋਗ ਭੋਗ ਵਿਸਮਾਦ ਬੋਲ ਸਦਾਇਆ, ਵੱਡਾ ਉਦਨੀ ਦਾਰ ਗਲ ਮੰਗਲ ਗਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀ ਬੇਲੇਖਾ ਕਰ ਸਮਝਾਇਆ। ਥਾਉ ਨ ਹੋਈ ਪੌਂਦੀਆਂ ਪੌਂਦੀ ਹੁਣ ਸੁਣਿਆ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਸ਼ਲੋਕ ਮਹਲਾ ਪਹਿਲਾ। ਪੇ ਵਿੱਚ ਪਵਨ ਸਦਵਾਉ, ਪੇ ਵਿੱਚ ਚੱਲੇ ਲੱਖ ਦਰਿਆਓ, ਪੇ ਵਿੱਚ ਗਣ ਕੱਢੇ ਵਿਰਾਗ। ਪੇ ਵਿੱਚ ਧਰਤੀ ਦੱਬੀ ਪਾਰ, ਪੇ ਵਿੱਚ ਇੰਦ ਫਿਰੇ ਸਿਰ ਪਾਰ, ਪੇ ਵਿੱਚ ਰਾਜਾ ਧਰਮ ਦਵਾਰ, ਪੇ ਵਿੱਚ ਸੂਰਜ, ਪੇ ਵਿੱਚ ਚੰਦ ਕਉ ਕਰੋੜ ਚਲਤ ਅਨੰਤ, ਪੇ ਵਿੱਚ ਸਿੱਧ ਸਰਨਾਥ, ਪੇ ਵਿੱਚ ਨਾਣੇ ਆਕਾਸ਼। ਵੇ ਜੋਧ ਮਹਾਬਲ ਸੂਰ, ਵੇ ਵਿੱਚ ਆਵੇ ਜਾਵੇ ਪੂਰ। ਸਗਲਿਆਂ ਪਾਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚੀ ਮਹਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਔਰ ਕੇਤੇ ਰਾਮ ਰਵਾਲ, ਕੇਤੀਆਂ ਕੰਨ ਕਾਣੀਆਂ, ਕੇਤੇ ਵੇਦ ਵਿਚਾਰ, ਕੇਤੇ ਨੱਚੇ ਮੰਗਤੇ ਗੜਮੜ ਪੂਰੇ ਤਾਲ। ਬਾਜ਼ਾਰੀ ਬਾਜ਼ਾਰ ਮੈਂ ਕੱਢੇ ਬਾਜ਼ਾਰ, ਗਾਵੇ ਰਾਜਾ ਰਾਣੀਆਂ ਬੋਲੇ ਆਲ ਪਤਾਲ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਜਿਤਨ ਭਾਈਏ ਨਾਨਕਾ ਸੇ ਤਨ ਹੋਵੇ ਛਾਰ। ਗਿਆਨ ਗਲੀਏ ਡੂੜੀਏ ਕਤਨਾ ਕਰੜਾ ਸਾਰ, ਕਰਮ ਮਿਲੇ ਤਾਂ ਪਾਈਏ ਹੋਰ ਹੁਕਮਤ ਹੁਕਮ ਖੁਆਰ। ਪੌੜੀ। ਨਦਰ ਕਰੇ ਜੇ ਆਪਣੇ ਤਾਂ ਨਦਰੀ ਸਤਿਗੁਰ ਪਾਇਆ, ਇਹੋ ਜਿਉ ਬਹੁਤੇ ਜਨਮ ਬਰਮਿਆ ਤਾਂ ਸਤਿਗੁਰ ਸਭ ਸੁਣਾਇਆ। ਸਤਿਗੁਰ ਜੀਵ ਦਾਤਾ ਕੋ ਨਾਹੀ, ਸਭ ਸੁਣਿਆ ਲੋਕ ਸਬਾਇਆ। ਸਤਿਗੁਰ ਮਿਲੇ ਸਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ। ਸ਼ਲੋਕ ਮਹਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪਹਿਰੇ ਗਨ ਗੋਪਾਲ, ਗਹਿਣੇ ਪਵਨ ਪਾਣੀ ਬਸੰਤਰ, ਚੰਦ ਸੂਰਜ ਅਵਤਾਰ, ਸਗਲੀ ਧਰਤੀ ਮਾਲ ਤਨ। ਵਰਤਨ ਸਰਬ ਜੰਜਾਲ, ਨਾਨਕ ਮੋਸੇ ਗਿਆਨ ਹੋਣੀ ਖਾਏ ਗਏ ਜਮਕਾਲ। ਮਹਲਾ ਪਹਿਲਾ। ਵਾਇਨ ਚੇਲੇ ਨੱਚਣ ਗੁਰ ਪੈਰ ਹੈਲਾਨ ਫੇਰਨ ਸਿਰ। ਉੜ ਉੜ ਰਾਵਾਂ ਜਾਟੇ ਪਾਏ ਵੇਖੇ ਲੋਕ ਹਸੇ ਘਰ ਜਾਏ। ਰੋਟੀਆਂ ਕਾਰਨ ਪੂਰੇ ਤਾਲ ਆਪ ਪਿਛਾੜੇ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਚ ਨਾਮ ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੇ ਕਰਮ ਚੜਾਉ।
ਬਿਨੀ ਰਹਿਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲਗਾਏ ਲਗਾਏ ਪਾਰ। ਕੋਲੂ ਚਰਖਾ ਚੱਕੀ ਚੱਕ ਥਲੋ ਰੋਲੇ ਬਹੁਤ ਅਨੰਤ। ਲਾਟੂ ਮਦਾਨੀਆਂ ਨਗਾ ਪੰਖੀ ਪਾਉਂਦਿਆਂ ਲੈਣ ਸਾ ਸੋਏ ਚੜ ਭੋਈ ਜੰਤ। ਨਾਨਕ ਭੌਂਦਿਆਂ ਗਣਤ ਨ ਅੰਤ, ਬੰਧਨ ਬੰਦ ਪਵਾਏ ਸੋਏ। ਪਏ ਕਰਤ ਨੱਚੇ ਸਭ ਕੋਏ, ਨੱਚ ਨੱਚ ਹੱਸੇ ਚੱਲੇ ਸੇ ਰੋਏ। ਉੜ ਨਾ ਜਾਏ ਸਿੱਧ ਨਾ ਹੋਏ, ਨੱਚਣ ਕੁੱਦਣ ਮਨ ਕਾ ਚਾਉ। ਨਾਨਕ ਜਨ ਮਨ ਭਾਉ ਤਿਨਾ ਮਨ ਪਾਉ। ਪੌੜੀ। ਨਾਉ ਤੇਰਾ ਨਿਰੰਕਾਰ, ਨਾਇ ਲੈ ਲਈਏ ਨਰਕ ਨਾ ਜਾਈਏ। ਜੀਪਨ ਸੁਰਤਿ ਸਦਾ, ਜੇ ਖਾਜੇ ਆਖ ਗਵਾਈਏ। ਜੇ ਲੋੜੀ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਐ। ਜੇ ਜਰਵਾਨਾ ਪਰਹੈ ਪਰਹਰੇ, ਜਰ ਵੇਸ ਕਰੇਂਦੀ ਆਈਏ। ਕੋਰ ਨ ਪਰੀਏ ਪਾਈਏ। ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿਫਤ ਸਰੀਰਤ ਪੜ ਪੜ ਕਰੀ ਵਿਚਾਰ। ਬੰਦੇ ਸੇ ਜੇਪਾ ਵਿੱਚ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਲਾ ਇਸਲਾਮ ਦਰਸ਼ਨ ਰੂਪ ਅਪਾਰ। ਤੀਰਥ ਨਾਵੇਂ ਅਰਚਾ ਪੂਜਾ ਕਰਵਾਸ ਬੇਕਾਰ। ਜੋਗੀ ਸੁਨ ਧਿਆਵਨ ਜੇਤੇ ਅਲਕ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤਿਆ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ। ਦੇ ਦੇ ਮੰਗੇ ਸੇ ਸਭ ਗੁਣਾ ਸੋਭਾ ਕਰੇ ਸੰਸਾਰ। ਚੋਰਾਂ ਜਾਰਾਂ ਤੇ ਕੁੜਿਆਰਾਂ ਖਰਾਬੋ ਖਰਾਬਾਂ ਵੇਕਾਰ। ਇਕ ਹੁੰਦਾ ਖਾਏ ਚਲੇ ਥਾਉ ਤਿਨਾ ਵੀ ਕਾਈ ਕਾਰ। ਜਲ ਥਲ ਜੀਆਂ ਪੂਰੀਆਂ ਲੋ ਆਕਾਰ ਆਕਾਰ। ਉਹ ਜੇ ਆਖੇ ਸੋ ਤੋਹਿ ਜਾਣੇ ਤਿਨਾ ਵੀ ਤੇਰੀ ਸਾਰ। ਨਾਨਕ ਭਗਤਾ ਬੁਖ ਸਲਾਮ ਸਚ ਨਾਮ ਆਧਾਰ। ਸਦਾ ਆਨੰਦ ਰੇ ਦਿਨ ਰਾਤੀ ਗੁਣਵੰਤਿਆਂ ਪਾਸ਼ਾਰ। ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੈੜੇ ਪਈ ਕਮਿਆਰ। ਕੜ ਪਾਂਡੇ ਟਕੇ ਜਲਦੀ ਕਰੇ ਪੁਕਾਰ। ਜਲ ਜਲ ਰੋਵੇ ਬਪੜੀ ਜੜ ਜੜ ਪਾਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਨ ਕੀਆ ਜਾਣੇ ਕੋ ਜਾਣੇ ਕਰਤਾਰ। ਪੌੜੀ। ਬਿਨ ਸਤਿਗੁਰ ਕਿਰਨਾ ਪਾਇਆ ਸਤਿਗੁਰ ਵਿੱਚ ਆ ਸਤਿਗੁਰ ਕਿਰਨਾ ਪਾਇਆ ਸਤਿਗੁਰ ਵਿੱਚ ਆਪ ਰਖਾਉਣ। ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲੇ ਸਦਾ ਮੁਕਤੈ ਜਿਨ ਵਿੱਚੋਂ ਮੂੰਹ ਝੁਕਾਇਆ। ਉਤਮੇ ਵਿਚਾਰ ਜਿਨ ਸੱਚੇ ਸੋ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ। ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ ਹਉ ਵਿੱਚ ਜੰਮਿਆ ਹਉ ਵਿੱਚ ਮੋਆ ਹਉ ਵਿੱਚ ਦਿੱਤਾ ਹਉ ਵਿੱਚ ਲਿਆ ਹਉ ਵਿੱਚ ਖਟਿਆ ਹਉ ਵਿੱਚ ਗਿਆ ਹਉ ਸੱਚਿਆਰ ਕੁੜਿਆਰ ਹਉ ਵਿੱਚ ਪਾਪ ਪੁੰਨ ਵਿਚਾਰ ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹਸੇ ਹਉ ਵਿੱਚ ਰੋਵੇ ਹਉ ਵਿੱਚ ਪਰੀ ਹਉ ਵਿੱਚ ਧੋਵੈ ਹਉ ਵਿੱਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ ਹਉ ਸਿਆਣਾ ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਵਿੱਚ ਛਾਇਆ ਹਉਮੈ ਕਰ ਕਰ ਜੰਤ ਉਪਾਇਆ। ਹਉਮੈ ਬੁਝੇ ਤੰਦਰ ਸੂਝੇ ਗਿਆਨ ਮੋਣਾ ਕਤ ਕਤ ਲੂਜੇ। ਨਾਨਕ ਹੁਕਮੀ ਲਿਖੇ ਲੇਖ ਜਿਆਂ ਵੇਖੇ ਤਿਆਂ ਵੇਖ। ਮਹਲਾ ਦੂਜਾ। ਹਉਮੈ ਜਾਤੇ ਹਉਮੈ ਕਰਮ ਕਮਾਏ ਹਉਮੈ ਨੀ ਬੰਦਨਾ ਫਿਰ ਫਿਰ ਜੋਨੀ ਪਾਏ। ਹਉਮੈ ਇਹੋ ਕ ਉਪਜੇ ਕਿ ਸੰਜਮ ਇਹੋ ਜਾਏ। ਹਉਮੈ ਇਹੋ ਹੁਕਮੈ ਪੇ ਕਰਤ ਪਿਰਾਏ। ਹਉਮੈ ਦੀਰਘ ਰੋਗੇ ਦਾਰੂ ਵਿਸਮਾਏ। ਕਿਰਪਾ ਕਰੇ ਜੇ ਆਪਣੀ ਗੋ ਤਾਂ ਗੁਰ ਕਾ ਸਦ ਕਮਾਏ। ਨਾਨਕ ਕਹਿ ਸੁਣ ਸੁਣੋ ਜਿਨੂ ਇਤ ਸੰਜਮ ਦੁਖ ਜਾਏ। ਪੌੜੀ। ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਤੇ ਆਇਆ। ਓਨੇ ਮੰਦੇ ਪੈਰ ਨਰਕੌਣ ਕਰ ਸੁਕਰਤ ਧਰਮ ਕਮਾਇਆ। ਓਨੀ ਦੁਨੀਆ ਤੋੜੀ ਬੰਧਨਾ ਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸ ਅਗਲਾ ਨਿਤ ਦੇ ਵਿੱਚ ਚੜੇ ਸੁਭਾਇਆ। ਵਡਿਆਈ ਵੱਡਾ ਪਾਇਆ।
ਸ਼ਲੋਕ ਮਹਲਾ ਪਹਿਲਾ। ਪੁਰਖਾਂ ਬਿਰਖਾਂ ਤਿਟਾਂ ਤੇਤਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਵਰਪੰਡਾਂ ਅੰਡਜ ਜੇਰਜ ਉਤਪੂਜਾਂ ਖਾਣੀ ਸੇਤਜਾਂ। ਸੋ ਮਿਤ ਜਾਣੇ ਨਾਨਕਾ ਸਾਰਾ ਮੇਰਾ ਜੰਤ। ਨਾਨਕ ਜੰਤ ਪਾਏ ਕੇ ਸਮਾਲੇ ਸਭਨਾਏ, ਜਿਨ ਕਰਤੇ ਕਰਨਾ ਕੀਆ ਚਿੰਤਾ ਵੀ ਕਰਨੀ ਤਾਏ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤਿਸ ਜੁਆਰੀ ਸੁਆਸ ਤਿਸ ਤਿਸ ਦੀਵਾਨ ਅਭੰਗ। ਨਾਨਕ ਸੱਚੇ ਨਾਮ ਬਿਨ ਕਿਆ ਟੀਕਾ ਕਿਆ ਤੰਗ। ਮਹਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ ਲਖ ਪੁਨਾ ਪਰਵਾਨ, ਲਖ ਤੁਪ ਪ੍ਰਤੀਰਥਾਂ ਸੇ ਜੋਗ ਵਿਵਾਨ। ਲਖ ਸੁਰਤ ਨੂੰ ਸੰਗਰਾਮ ਰਣ ਮੈਂ ਛੁੱਟੇ ਪ੍ਰਾਨ। ਲਖ ਸੁਰਤੀ ਲਖ ਗਿਆਨ ਧਿਆਨ ਪੜੀਏ ਪਾਠ ਪੁਰਾਨ। ਜਿਨ ਕਰਤੇ ਕਰਨਾ ਕੀਆ ਲਿਖਿਆ ਵਣ ਜਾਨ। ਨਾਨਕ ਮਤੀ ਮਿੱਥਿਆ ਕਰਮ ਸੱਚਾ ਨਿਸ਼ਾਨ। ਪੌੜੀ। ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ, ਜਿਸ ਤੂੰ ਦੇ ਤਿਸ ਮਿਲੇ ਸੱਚ ਤਾਂ ਤਿਨੀ ਸੱਚ ਕਮਾਇਆ। ਸਤਿਗੁਰ ਮਿਲੇ ਸੱਚ ਪਾਇਆ ਜਿਨ ਕੇ ਹਿਰਦੇ ਸੱਚ ਵਸਾਇਆ। ਮੂਰਖ ਸੱਚ ਨ ਜਾਣਨੀ ਮਨਮੁਖੀ ਜਨਮ ਗਵਾਏ, ਵਚ ਦੁਨੀਆ ਕਿਆ ਕਿਆ ਆਇਆ। ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲੱਦੀਏ ਪੜ ਪੜ ਭਰੀਏ ਸਾਤ, ਪੜ ਪੜ ਬੇੜੀ ਪਾਈਏ ਪੜ ਪੜ ਗੱਡੀਏ ਖਾਤ। ਪੜੀਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ ਪੜੀਏ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਜਖਣਾ ਜਾਕ। ਮਹਲਾ ਪਹਿਲਾ। ਲਿਖ ਲਿਖ ਪੜਿਆ ਤੇਤਾ ਕੜਿਆ ਬਹੁ ਤੀਰਥ ਭਵਿਆ ਤੇਤੋ ਲਵਿਆ। ਬਹੁ ਬਿਖ ਕੀਆ ਦੇ ਦੁਖ ਦੀਆ ਸੋ ਵਿਜੀ ਆਪਣਾ ਕੀਆ। ਅੰਨ ਨਾ ਖਾਇਆ ਸਾਧ ਗਵਾਇਆ ਦੋ ਬਹੁ ਦੂ ਬਹੁ ਦੁਖ ਪਾਇਆ ਦੂਜਾ ਪਾਇਆ। ਬਸਤਰ ਨ ਪੇਰਨਸ ਕਰੇ ਮੋਨ ਬਗੁੱਤਾ, ਕਿਉ ਜਾਗੇ ਗੁਰ ਬਿਨ ਸੂਤਾ। ਭਗਵਤਾਨ ਆਪਣਾ ਕੀਆ ਕਮਾਲਾ ਅਲਮਲ ਖਾਈ ਸ਼੍ਰੀ ਛਾਈ ਪਾਈ। ਮੂਰਖ ਅੰਧੇ ਪਤ ਗਵਾਈ ਵਿਣ ਨਾਮੇ ਕੁਛ ਥਾਏ ਨ ਪਾਈ। ਰੇ ਬਵਾੜੀ ਮੜੀ ਸਮਾਣੀ ਆਂਦਰ ਜਾਣੇ ਫਿਰ ਪਛਤਾਣੇ। ਸਤਿਗੁਰ ਭੇਟੇ ਸੋ ਸੁਖ ਪਾਏ ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ ਆਸ ਦਿਸਤੇ ਨੇਕੇ ਵਲੋ ਮੈਂ ਸਭ ਜਲਾਏ। ਪੌੜੀ। ਭਗਤ ਤੇਰੇ ਮਨ ਪਾਵੰਦੇ ਦਰਸੋਨ ਕੀਰਤਨ ਗਾਵੰਦੇ। ਨਾਨਕ ਕਰਮਾ ਬਾਰੇ ਦਰਡੋਈ ਨ ਲੈਣੀ ਦਾਵੰਦੇ। ਇੱਕ ਮੂਲ ਨ ਬੁੱਝਣ ਆਪਣਾ ਉਹਨਾਂ ਦਾ ਅਣਹੋਂਦਾ ਆਪ ਗਣਾਇਂਦੇ। ਹੋ ਡਾਂਡੀ ਕਾ ਨੀਚ ਜਾਤ ਹੋ ਹੋ ਉਤਮ ਜਸ ਸਦਾਇਂਦੇ ਤਨ ਮੰਗਲ ਧਿਆਇਂਦੇ। ਸ਼ਲੋਕ ਮਹਲਾ ਪਹਿਲਾ। ਕੋੜ ਰਾਜਾ ਕੋੜ ਪਰਜਾ ਕੋੜ ਸਭ ਸੰਸਾਰ, ਕੋੜ ਮੰਡਪ ਕੋੜ ਮਾੜੀ ਕੋੜ ਵੇਸਣਹਾਰ। ਕੋੜ ਸੁਰਨਾ ਕੋੜ ਉਪਾ ਕੋੜ ਪਹਿਨਣਹਾਰ, ਕੋੜ ਕਾਇਆ ਕੋੜ ਕੱਪੜ ਕੋੜ ਰੂਪ ਪਾਰੇ। ਕੋੜ ਮੀਆਂ ਕੋੜ ਬੀਬੀ ਖਪੋਏ ਖਾਰ। ਕੂੜ ਕੂੜੈ ਨੇਉ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਜੇ ਦੋਸਤੀ ਸਭ ਜੁਗ ਚੱਲਣਹਾਰ। ਕੂੜ ਮਿੱਠਾ ਕੂੜ ਮਾਖੋ ਕੂੜ ਡੂਬੇ ਪੂਰ। ਨਾਨਕ ਵਖਾਣੇ ਬੇਨਤੀ ਤੁਝ ਬਾਝੋ ਕੂੜੋ ਕੋੜ। ਮਹਲਾ ਪਹਿਲਾ। ਸਸਤਾ ਪਰ ਜਾਣੀਏ ਜਾ ਰਿੱਧ ਸੱਚਾ ਹੋਏ। ਕੂੜ ਕੀ ਮਲ ਉਤਰੇ ਤਨ ਕਰ ਅੱਛਾ ਤੋਏ। ਸਸਤਾ ਪਰ ਜਾਣੀਏ ਜਾ ਸਚ ਧਰੇ ਪਿਆਰ।
ਨਾਮ ਸੁਨ ਮਨ ਰਹੀ ਸੀਤਾ, ਪਾਏ ਮੁਖ ਦਵਾਰ। ਸਚ ਤਾ ਪਰ ਜਾਣੀਏ ਜਾ ਜੁਗਤ ਜਾਣੇ ਜੀਉ, ਧਰਤ ਕਾ ਸਾਧ ਕੇ ਵਿੱਚ ਦੇ ਕਰਤਾ ਬੀਓ। ਸੱਚ ਤਾ ਪਰ ਜਾਣੀਏ ਜਾ ਸਿੱਖ ਸੱਚੀ ਲੈ ਦਇਆ ਜਾਣੀ ਜੀ ਕੀ, ਕੁਛ ਪੁੰਨ ਦਾਨ ਕਰੇ। ਸਤਾ ਪਰ ਜਾਣੀਏ ਜਾ ਆਤਮ ਤੀਰਥ ਕਰੇ ਨਿਵਾਸ, ਸਤਿਗੁਰ ਨੂੰ ਪੁੱਛ ਕੇ ਬੇਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੇ ਤੋਏ, ਨਾਨਕ ਵਖਾਣੇ ਬੇਨਤੀ ਜਿਨ ਸਚ ਪੱਲੇ ਹੋਏ। ਪੌੜੀ ਦਾਨ ਮੇਂਢਾ ਤਲੀ ਖਾਕ, ਜੇ ਮਿਲੇ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਏ ਹੋਰ ਏਕ ਮਨ ਅਲਖ ਧਿਆਈਏ। ਫਲ ਤੇਰੋ ਪਾਈਏ ਜੇਵਰੀ ਕਾਰ ਕਮਾਈਏ, ਜੇ ਹੋਵੇ ਪੂਰਬ ਲਿਖਿਆ ਤਾਂ ਤੁੜ ਤਿਨਾਂ ਦੀ ਪਾਈਏ, ਮਤ ਥੋੜੀ ਸੇਵ ਗਵਾਈਐ। ਸ਼ਲੋਕ ਮਹਲਾ ਪਹਿਲਾ। ਸੱਚ ਕਾਲ ਕੋੜ ਵਰਤਿਆ ਕਲ ਕਾਲਕ ਬੇਤਾਲ, ਜਿਉ ਬੀਜ ਪਤਲੇ ਗਏ ਅਬ ਕੋ ਗਾਵੇ ਦਾਲ। ਜੀ ਹੋਵੇ ਤਉ ਗਵੈ ਰੁੱਤੀ ਰੁਤੋਏ, ਨਾਨਕ ਭਾ ਨਾਨਕ ਪਾਏ ਪਾਰਾ ਕੋਰੇ ਰੰਗ ਨ ਸੋਏ, ਵਿੱਚ ਕੁ ਚੜਾਈਏ ਸਰਮ ਪੋਤ ਨ ਹੋਏ। ਨਾਨਕ ਭਗਤੀ ਜੇ ਰਪੈ ਕੂੜੇ ਸੋਏ ਨ ਕੋਈ। ਮਹਲਾ ਪਹਿਲਾ। ਲਬ ਪਾਪ ਦੇ ਰਾਜਾ ਮਹਿਤਾ ਕੋੜ ਅਸਕ ਦਾਰੂ, ਕਾਵਨ ਸੁਧ ਪੁੱਛੀ ਬੇਬੀ ਕਰੇ ਵਿਚਾਰਨ ਦੀ ਰੇਤ ਗਿਆਨ ਗੁਣੀ ਭਾਇ ਬਰੇ ਮੁਰਦਾਰ। ਗਿਆਨੀ ਨੱਚੇ ਵਾਜੇ ਵਾਵੇ ਰੂਪ ਕਰੇ ਸਿੰਗਾਰ, ਉੱਚੀ ਕੂਕੇ ਵਾਦਾ ਗਾਵੇ। ਜੋਦਾ ਕਾ ਵਿਚਾਰ ਮੂਰਖ ਪੰਡਤ ਕੁਮਤ ਅਜੂਤ, ਸਹਿਜ ਕਰੇ ਪਿਆਰ ਧਰਮੀ ਧਰਮ ਕਰੇ ਗਵਾਵੇ ਮੰਗੇ ਮੁਖ ਦਵਾਰ। ਜਤੀ ਸਦਾਵੇ ਜੁਗਤ ਨ ਜਾਣੈ ਛੱਡ ਬੇਗਰਬਾਰ, ਸਭ ਕੋ ਪੂਰਾ ਆਪੇ ਹੋਵੇ ਘਟ ਨ ਕੋਈ ਆਖੇ, ਪਤ ਪਰਵਾਨਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੇ। ਮਹਲਾ ਪਹਿਲਾ। ਵਦੀ ਸੋ ਵਜੰਗ ਨਾਨਕ ਸੱਚਾ ਵੇਖੀ ਸੋਈ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅੱਗੇ ਜਾਤ ਨ ਜੋਰ ਅੱਗੇ ਜਿਵੇਂ ਨਵੇਂ, ਜਿਨ ਕੇ ਲੇਖੇ ਪਤ ਪਵੇ ਚੰਗੇ ਸਹੀ ਕੈ। ਪੌੜੀ ਤੁਰ ਕਰਮ ਜਿਨਾ ਕੁਦਰਤ ਪਾਇਆ, ਤਤ ਨੇ ਕਸਮ ਤੇ ਆਇਆ ਨਾ ਜਨਤਾ ਕੇ ਵਸ ਕੁਛ ਨਾਹੀ। ਤੁਧ ਵੇਖੀ ਜਗਤ ਉਪਾਇਆ, ਇਕ ਨੂੰ ਤੂੰ ਮੇਲੇ ਏਕ ਆਪੋ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ ਸੇ ਜਿਸ ਸਮਾਇਆ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾ ਮਨੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਕਰੀ ਨ ਹੋਈ ਬਲਿਹਾਰੀ ਕੁਦਰਤ ਵਸਿਆ। ਤੇਰਾ ਅੰਤ ਨ ਜਾਈ ਲਖਿਆ ਰਾਉ, ਜਾਤ ਮੈਂ ਜੋ ਜੋਤ ਮੈਂ ਜਾਤਾ, ਕਲ ਕਲਾ ਭਰਪੂਰ ਰਿਆ। ਤੂੰ ਸੱਚਾ ਸਾਹਿਬ ਸਿਫਤ ਸੁਭਾਲਿਓ, ਜਿਨ ਕੀਤੀ ਸੋ ਪਾਰ ਪਿਆ, ਕਉ ਨਾਨਕ ਕਰਤੇ ਕੀਆ ਬਾਤਾ। ਜੋ ਕਿਛ ਕਰਨਾ ਸੋ ਕਰ ਰਿਆ। ਮਹਲਾ ਦੂਜਾ। ਜੋਗ ਸੰਬੰਧ ਗਿਆਨ ਸੰਬੰਧ ਵੇਦ ਸੰਬੰਧ ਬ੍ਰਾਹਮਣ ਖੱਤਰੀ ਸੰਬੰਧ ਸੁਰ ਸੁਰ ਸੰਬੰਧ ਸੁਦਰ ਸੰਬੰਧ ਪ੍ਰਕਿਰਤੈ ਸਰ ਸੰਬੰਧ ਏਕ ਸੰਬੰਧ ਜੇ ਕੋ ਜਾਣੇ ਭੇਉ ਨਾਨਕ ਤਾ ਕਾ ਦਾਸ ਹੈ। ਸੋਇ ਨਿਰੰਜਨ ਦੇਵ। ਮਹਲਾ ਦੂਜਾ। ਏਕ ਰਸਨਨ ਸਰਬ ਦੇਵਾ ਦੇਵ ਦੇਵਤਾ ਆਤਮਾ ਆਤਮਾ ਵਸਦੇ ਜੇ ਕੋ ਜਾਣੇ ਭੇਉ ਨਾਨਕ ਤਾਂ ਕਾ ਦਾਸ ਹੈ। ਸੋਇ ਨਿਰੰਜਨ ਦੇਵ। ਮਹਲਾ ਪਹਿਲਾ। ਕੁੰਭੇ ਬੱਧਾ ਜਲ ਰਹਿ ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹਿ ਗੁਰ ਬਿਨ ਗਿਆਨ ਨ ਹੋਏ। ਪੌੜੀ ਪੜਿਆ ਹੋਵੇ ਗੁਣੇਗਾਰ ਤਾਂ ਉਮੀ ਸਾਧਨਾ ਮਾਰੀਏ, ਜਿਉ ਕਾਲੇ ਕਾਲਣਾ ਤੇਉ ਨਾਇਓ ਪਚਾਰੀਏ, ਸੀ ਕਲਾ ਨ ਖੇੜੇ ਜਿੱਧਰ ਕੇ ਗਏ ਹਾਰੀਏ।
ਪੜੀਐ ਤੇ ਉਮੀਆਂ ਵਿਚਾਰ ਗੇ ਵਿਚਾਰੀਏ ਮੋਹ ਚਲੇ ਸੋ ਅੱਗੇ ਮਾਰੀਏ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਤ ਇਕ ਰਤ ਵਾਓ, ਜੁਗ ਜੁਗ ਫੇਰ ਵਟਾਈਏ ਗਿਆਨੀ ਬੁਝੇ ਤਾਇ। ਸਤ ਜੁਗ ਸੰਤੋਖਾ ਧਰਮ ਗ੍ਰਤ ਵਾਓ, ਤ੍ਰਿਤ ਜਿਤੇ ਕਾ ਜੋਰ ਗ੍ਰਤ ਵਾਓ, ਦੁਆਪੁਰ ਤਪੇ ਕਾ ਸਤ ਅੱਗੇ ਰਤ ਅਵਾਓ। ਕਲ ਜੁਗ ਰਤ ਅਗਨ ਕਾ ਕੋੜ ਗਿਰਤ ਵਾਓ। ਮਹਲਾ ਪਹਿਲਾ। ਸਾਮ ਕੇ ਸਤੰਬਰ ਸੁਆਮੀ ਸਚ ਮੇ ਆਚੇ ਸਾਚ ਰਹੈ। ਸਭ ਕੋ ਸਾਥ ਸਮਾਵੇ ਰੰਗ ਰਿਆ ਕਿਆ ਰੰਗ ਰਿਆ ਭਰਪੂਰ। ਰਾਮ ਨਾਮ ਦੇਵ ਮੈਂ ਸੂਰ ਨ ਲੈ ਪ੍ਰਾਚਤ ਜਾਏ, ਨਾਨਕ ਤੁਮ ਮੁਖ ਅੰਦਰ ਪਾਏ। ਜੂਝ ਮੈਂ ਜੋਰ ਚਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਬਿਆ ਪਾਰਜਾਤ ਗੋਪੀ ਲਿਆ। ਬਿੰਦਰਾ ਬਨ ਮੇ ਰੰਗ ਕੀਆ ਕਲ ਮੇ ਬੇਤ ਬਨ ਹੁਆ ਨਾਉ ਖੁਦਾਈ ਅਲੋਪਿਆ। ਨੀਲ ਬਸਤਲੇ ਕਪਰੇ ਪੈਰੇ ਤੁਰਕ ਪੜਾਣੀ ਅਮਲ ਕੀਆ ਚਾਰੇ ਵੇਦ ਸਚਿਆਰ। ਪੜੇ ਗੁਣ ਤਿੰਨ ਚਾਰ ਵਿਚਾਰ ਭੋਗੋ ਭੋ ਭਗਤ ਤਨ ਨੀਚ ਸਦਾਇ, ਨਾਨਕ ਤੁਮ ਮੁਖ ਅੰਦਰ ਪਾਏ। ਪੌੜੀ। ਸਤਿਗੁਰ ਵਿਟੂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇੰਨੇ ਨੇਤਰ ਜਗਤ ਨਿਹਾਲਿਆ। ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਸਤਿਗੁਰ ਬੋਤਾ ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਸ਼ਲੋਕ ਮਹਲਾ ਪਹਿਲਾ। ਸਿੰਬਲ ਰੁਖ ਸਿਰਾਇ ਰਾਤ ਦੀਰਘ ਅਤ ਮੁਚ ਓਜ ਆਵੇ ਆਸ ਕਰ ਜਾਇ ਜਾਏ ਨਿਰਾਸੇ ਕਿਤ ਫਲ ਫਿੱਕੇ ਫੁੱਲ ਬਕ ਬਕੈ। ਕਮ ਨ ਆਵੇ ਪਤ ਮੇਠਤ ਨੇਵੀ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨੇਵੇਂ ਆਪ ਕੋ ਪਰ ਕੋ ਨੇਵੇਂ ਨਾ ਕੋਇ। ਦਰ ਤਰਾਜੂ ਤੋਲੇ ਨੇਵੇਂ ਸਗੋਰਾ ਹੋਏ। ਅਪਰਾਧੀ ਦੂਨਾ ਨੀਵੇਂ ਜਿੰਤਾ ਮਿਰਗਾਏ। ਸੀਸ ਨਵਾਏ ਕੇ ਥੇ ਜਾਰਿ ਇਕ ਸੁਦੇ ਜਾਏ। ਮਹਲਾ ਪਹਿਲਾ। ਪੜ ਪੁਸਕਤ ਸੰਦੇ ਬਦੰਗ ਮਿਲ ਪੂਜ ਸਬਗੁ ਸਮਾਦੰ ਮੋ ਝੂਠ ਬੁਖਨ ਤਰੰਗ ਤਰਪਾਲ ਤਿਆਰ ਵਿਚਾਰੰਗਲ ਮਾਲਾ ਤਿਲਕ ਲਲਾਟੰਗ ਦੋ ਦੋਤੀ ਵਸਤਰ ਕਪਾਟੰਗ। ਜੇ ਜਾਨਸ ਬ੍ਰਹਮ ਕਰਮੰ ਸ ਫੋਕਟ ਨਿਚਾਉ ਕਰਮੰ ਕਉ ਨਾਨਕ ਨਿਚਾਉ ਧਿਆਵੇ ਬਿਨ ਸਤਿਗੁਰ ਵਟ ਨ ਪਾਵੇ। ਪੌੜੀ। ਕੱਪੜ ਰੂਪ ਸੁਹਾਵਣਾ ਛੜ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਕੀਤਾ ਭਾਵਣਾ। ਹੁਕਮ ਕੇ ਬਿਨ ਬਾਮ ਦੇ ਰਾਏ ਪੀੜੀ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾ ਦਿਸੇ ਖੜ ਰਾਵਣਾ, ਕਰਿ ਅਵਗੁਣ ਪਛਤਾਵਣਾ। ਸ਼ਲੋਕ ਮਹਲਾ ਪਹਿਲਾ। ਦਇਆ ਕਪਾ ਸੰਤੋਖ ਸੂਤ ਜੁਤ ਗੰਢੀ ਸੁਤ ਵਟ ਏ ਜਨੀਉ ਜੀ ਕਾ ਹਈ ਤਾ ਪਾਂਡੇ ਗਤ। ਨਾ ਆਇਓ ਟੁੱਟੇ ਨਾ ਮਲ ਲੱਗੇ ਨ ਜਲੇ ਨ ਜਾਏ। ਤਨ ਸੋ ਮਾਨਸ ਨਾਨਕਾ ਜੋਗਲ ਚੱਲੇ ਪਾਏ। ਚੋਕੜ ਮੁਲ ਅਣਾਇਆ ਬੇਚੁਕੇ ਪਾਇ। ਸਿੱਖਾ ਖਨ ਚੜਾਈਆਂ ਗੁਰ ਬ੍ਰਾਹਮਣ ਥੀਆ। ਓ ਮੁਆ ਚੜ ਪਾਏ ਤੰਗਾ ਗਿਆ। ਮਾਲਾ ਪਹਿਲਾ। ਲੱਖ ਜੋਰੀਆਂ ਲੱਖ ਜਾਰੀਆਂ ਲੱਖ ਕੁੜੀਆਂ ਲੱਖ ਗਾਲ ਲੱਖ ਠੱਗਿਆਂ ਪੈਮਾਨੀਆਂ। ਰਾਤ ਦਿਨ ਜੀ ਨਾਲ ਤੰਗ ਪਾਉ ਕਤੀ ਬ੍ਰਾਹਮਣ ਵਟਿਆ ਏਕੋ ਬੱਕਰਾ ਰਿਨ ਖਾਇਆ ਸਭ ਕੋ ਆਖੇ ਪਾਏ। ਹੋਰ ਪੁਰਨਾ ਸੁਟੀਏ ਫਿਰ ਪਾਈਏ ਹੋਰ।
ਨਾਨਕ ਤੰਗ ਨਾ ਟੁੱਟੀ ਜੇ ਤੰਗ ਨਾ ਹੋਵੇ ਜੋਰ। ਮਹਲਾ ਪਹਿਲਾ। ਨਾਇ ਮੰਨੀ ਪਤੁ ਜਿਸਾ ਲਾਈ ਸਤ ਸਤ ਸੂਤ ਦਰਗਹਿ ਅੰਦਰ ਪਾਈਏ ਤੰਗ ਨਾ ਤੁਰਜ ਪੂਤ। ਮਹਲਾ ਪਹਿਲਾ। ਤੰਗ ਨਾ ਇੰਦਰੀ ਤੰਗ ਨਾ ਨਾਰੀ ਭਲਕੇ ਤੁਪ ਨਿਦਾਰੀ ਤੰਗ ਨਾ ਪੇਰੀ ਤੰਗ ਨਾ ਤੇ ਤੰਗ ਨਾ ਜੀਵਾਂ ਤੰਗ ਨਾ ਖਿਵ ਤੰਗਾ ਆਪੇ ਵਤੇ। ਵੜ ਧਾਗੇ ਅਵਰਾ ਗੱਤੇ ਲੈ ਪਾੜ ਕਰੀ ਵਿਆਉ ਕੜ ਕਾਗਲ ਦਸਤੇ ਰਾਉ ਸੁਣ ਵੇਖੋ ਲੋਕਾਂ ਬਣਾਣ ਮਨੰਦਾ ਨਾ ਸੁਜਾਨ। ਪੌੜੀ। ਸਾਹਿਬ ਹੋਇ ਦਿਆਲ ਕਿਰਪਾ ਕਰੇ ਤਾਂ ਸਾਈ ਕਰ ਕਰਾਇਸੀ ਸੋ ਸੇਵਕ ਸੇਵ ਕਰੇ ਜਿਸ ਨੂੰ ਹੁਕਮ ਮਨਾਇਸੀ ਹੁਕਮ ਮੰਨੇ ਹੋਏ ਪ੍ਰਮਾਨ ਤਾਂ ਕਸਮੇ ਕਾ ਮੇਲ ਪਾਇਸੀ। ਖਸਮੇ ਪਾਵੇ ਸੋ ਕਰੇ ਮਨੋ ਚੰਦੇ ਸੋ ਫਲ ਪਾਇਸੀ ਤਾਂ ਦਰਗਹਿ ਪੈਂਦੇ ਜਾਇਸੀ। ਸ਼ਲੋਕ ਮਹੱਲਾ ਪਹਿਲਾ। ਗਾਉ ਬ੍ਰਾਹਮਣ ਕੋ ਕਰ ਲਾਓ ਗੋਬਰ ਤਰ ਨ ਜਾਈ ਧੋਤੀ ਟਿੱਕਾ ਤੇ ਜਾ ਜਪਮਾਲੀ। ਤਾਨ ਮਿਲੇ ਸ਼ਾਖਾ ਅੰਦਰ ਪੂਜਾ ਪੜੇ ਕਤੇਬਾ ਸੰਜਮ ਤੁਰਕਾ ਪਾਈ ਛੋੜਿਆ ਲੈ। ਪਖੰਡਾ ਨਾਮ ਲੈ ਜੇ ਤਰੰਦਾ। ਮਹਲਾ ਪਹਿਲਾ। ਮਾਨਸ ਖਾਣੇ ਕਰੀ ਨਿਵਾਸ ਚੁਰੀ ਵਗਾਵ ਤਿਨ ਗਲਤਾਗ। ਤਿਨ ਘਰ ਬ੍ਰਾਹਮਣ ਪੂਰੇ ਨਾਥ ਉਨਾ ਵੀ ਹੋਈ ਸਾਧ। ਕੋੜੀ ਰਾਸ ਕੋੜਾ ਵਪਾਰ ਕੂੜ ਬੋਲ ਕਰਿਆ ਹਾਰ ਸਰਬ ਧਰਮ ਕਾ ਡੇਰਾ ਦੂਰ ਨਾਨਕ ਕੂੜਿਆ ਭਰਪੂਰ। ਮੱਥੇ ਟਿੱਕਾ ਤੇੜ ਧੋਤੀ ਕਕਾਏ ਹੱਥ ਛੁਰੀ ਜਗਤ ਕਸਾਈ ਨੀਲ ਵਸਤਰ ਕਪੜੇ ਪਹਿਰੇ ਤੁਰਕ ਪਟਾਨੀ ਅਮਲ ਕੀਆ। ਮਲੇਸ਼ ਤਾਨ ਲੈ ਨੀਲ ਵਸਤਰ ਕਪੜੇ ਪ ਕਪੜੇ ਹੈ ਨੀ ਕਪੜੇ ਹੋਏ ਪਰਵਾਨ ਮਲੇਸ਼ ਤਨ ਲੈ ਪੂਜ ਪ੍ਰਾਨ ਬਾਕਾ ਕਾ ਕੁੱਟਾ ਬਕਰਾ ਖਾਣਾ ਚੌਕੇ ਉੱਪਰ ਕਿਸੇ ਨ ਜਾਣਾ ਦੇਖ ਕੇ ਚੌਕਾ ਕੱਢੀ ਕਾਰ ਉੱਪਰ ਬੈਠੇ ਕੁੜਿਆਰ। ਮਾਤ ਵੇਦਨ ਫਿੱਟੇ ਅੰਨ ਸਾਡਾ ਫਿੱਟੇ ਤਨ ਫਿੱਟੇ ਪੇੜ ਕਰਨ ਮਨ ਜੁੱਟੀ ਚਲੀ ਭਰਨ ਕਉ ਨਾਨਕ ਸੱਚ ਤੇ ਆਈਏ ਸਚੋਈ ਸਚ ਪਾਈਏ। ਪੌੜੀ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ ਆਪਣੇ ਆਪੇ ਹੀ ਵਡਿਆਈਆਂ ਆਪੇ ਦੇ ਵਡਿਆਈਆਂ ਆਪੇ ਹੀ ਹੁਕਮ ਕਰਮ ਕਰਾਈਂਦਾ। ਵੱਡੂ ਵੱਡ ਵੱਡ ਮੇਦਣੀ ਸਿਰ ਸੇ ਸੰਦੇ ਲਾਇਂਦਾ ਨਦਰ ਪੱਟੀ ਜੇ ਕਰੇ ਸੁਲਤਾਨਾ ਕਾਉ ਕਰਾਈਂਦਾ ਦਰ ਮੰਗਣ ਭਿਖ ਨ ਪਾਈਂਦਾ। ਸ਼ਲੋਕ ਮਹੱਲਾ ਪਹਿਲਾ। ਜੇ ਮੁਆਕਾ ਕਰਮ ਹੋਏ ਗੁਰਮੁਖ ਗਰਮ ਪਿਤਰੀ ਦੇ ਅੱਗੇ ਵਸਿਆਨ ਪਿਤਰੀ ਚੋਰ ਕਰੇ ਅੱਗੇ ਵਡਿਆਈਆਂ ਹੱਥ ਦਲ ਤੇ ਮੁਸਵੀ ਕਰੇ ਨਾਨਕ ਅੱਗੇ ਸੋ ਮਿਲੇ ਗਟੇ ਜਿਸੇ ਗਾ ਕੱਟੇ ਗਾਲੇ ਦੇ। ਮਹੱਲਾ ਪਹਿਲਾ। ਜਿਉ ਜਿਉ ਸਰਨਾਮਣੀ ਜਿਉ ਜੋਰੋ ਸਰਨਾਮਣੀ ਆਵੇ ਬਾਰੂ ਬਾਰ ਜੂਠੇ ਜੂਠਾ ਮੁਖ ਵਸੈ ਨਿਤ ਨਿਤ ਖੁਆ ਸੁਚੇ ਨਾ ਆਖੀਐ ਬਿਣਜ ਪਿੰਡਾ ਤੋਏ ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਨ ਪਉਣ ਵੇਗ ਰੰਗੀ ਰਮ ਸੁਹਾਰਿਆ ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰੀਆਂ ਚੀਜ਼ ਕਰ ਮਨ ਭਾਵੰਦੇ ਹਰ ਪੂਜਨ ਨਾਹੀ ਹਾਰਿਆ। ਕਰ ਪਰਮਾਇਸ਼ ਖਾਇਆ ਵੇਖ ਮਿਲਤ ਮਨ ਵਿਸਾਰਿਆ ਜਰਿਆਈ ਜੁਗ ਨਿਆਰਿਆ। ਸ਼ਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੇ ਸੋ ਤੇ ਸੂਤਕ ਹੋਏ ਗੋਇ ਤੇ ਲਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅਨ ਕੇ ਜੀਆਂ ਬਾਝ ਨ ਕੋਏ। ਪਹਿਲਾ ਪਵਨ ਜੀਵ ਜਿ ਤਰਿਆ ਸਭ ਕੋਏ ਸੁਤਕ ਕਿਉ ਕਰਾ ਕੇ ਸੁਤਕ ਫਿਰ ਸੋਏ ਨਾਨਕ ਸੁਤਕ ਕਿਉ ਉਤਾਰੇ ਗਿਆਨ ਉਤਾਰੇ ਤੋਏ। ਮਹੱਲਾ ਪਹਿਲਾ।
ਮਨ ਕਾ ਸਤੁਕ ਲੋਭ ਜੀਵ ਸਤੁਕ ਕੂੜ, ਅੱਖੀ ਸਤੁਕ ਵੇਖਣਾ ਪਰ ਤੇਰੇ ਦਨ ਰੂਪ। ਕੰਨੇ ਸਤੁਕ ਕੰਨ ਪੈ ਲਾਇ ਤੇਰਾ ਵਿਖਾਇ। ਨਾਨਕ ਸਾਧ ਮੇ ਬੰਦੇ ਜੰਪਰ ਜਾਏ। ਮਹਲਾ ਪਹਿਲਾ। ਸਭੋ ਸੂਤਕ ਬਰਮੈ ਦੂਜੇ ਲੱਗੇ ਜਾਏ। ਜੰਮਣ ਮਰਨਾ ਹੁਕਮੈ ਬਾਣਿਆ ਵੇਖਾ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿਤੰ ਸੁਖ ਸੁਭਾਏ। ਨਾਨਕ ਜਿਨੀ ਗੁਰਮੁਖ ਬੁਝੇ ਤਿੰਨਾ ਸੁਤਕ ਨਾਇ। ਪੌੜੀ। ਸਤਿਗੁਰ ਵੱਡਾ ਕਰ ਸਲਾਹਿ ਜਿਸ ਵਿੱਚ ਵੱਡੀਆਂ ਵਡਿਆਈਆਂ। ਸੇ ਮਿਲੇ ਤਨ ਦਰਿਆਈਆਂ ਜਤ ਤਿਸ ਪਾਉਣਾ ਤਾ ਮਨ ਵਸਾਈਆਂ। ਕਰ ਹੁਕਮ ਮਸਤਕ ਤਰ ਵਿੱਚੋਂ ਮਾਰਕੜ ਬਰਿਆਈਆਂ। ਸੋ ਟੁੱਟੇ ਨਿਰਦ ਪਾਈਆਂ। ਸ਼ਲੋਕ ਮਹਲਾ ਪਹਿਲਾ। ਪਹਿਲਾ ਸੁੱਚਾ ਆਪ ਸੁੱਚੇ ਵਿਠ ਆਏ। ਸੁੱਚੇ ਅੱਗੇ ਰਖਨ ਕੋਈ ਵਿਟੂ ਜਾਏ। ਸੁੱਚੇ ਕੋ ਜੀਵੇ ਲਗਾ ਪੜਨ ਲੋਕ ਪੜਨ ਸ਼ਲੋਕ ਕੁਤੀ ਜਾਇ ਸਟਿਆ ਕਿਸ ਲਗਾ ਦੁਖ। ਅੰਨ ਦੇਵਤਾ ਪਾਣੀ ਦੇਵਤਾ ਸੁੰਦਰ ਦੇਵਤਾ ਲੋਣ ਪੰਜਵਾਂ ਪਾਇਆ ਗਿਰਤਾ ਹੋਆ ਪਾਕ ਪਵਿੱਤ। ਪਾਪੀ ਸੋ ਤਨ ਗੰਢੀਆਂ ਤੁਕਾ ਪਾਈਆਂ ਤਿਤ ਜਿਤ ਮੁਖ ਨਾਮ ਨ ਉਚਰੇ ਬਿਨ ਨਾਮ ਰਸ ਖਾਏ। ਨਾਨਕ ਕਹੈ ਜਾਣੀਏ ਤਿਤ ਮੁਖ ਮੁਖ ਤੁਕਾ ਪਾਏ। ਮਹਲਾ ਪਹਿਲਾ। ਪੰਡ ਜਮੀਏ ਪੰਡ ਰਮੀਏ ਪੰਡ ਮੰਗਣ ਵਿਆਹ। ਪੰਡੋ ਦੋਸਤੀ ਪੰਡੋ ਚੱਲੇ ਰਾਵ। ਪੰਡ ਮੁਆ ਪੰਡ ਭਾਲੀ ਪੰਡੋ ਬੰਦਾਨ। ਸੁਖ ਬੰਦਾ ਖਿਜ ਮੇਰਾ ਜਾਨ। ਬੰਡੋ ਹੀ ਬੰਡ ਉਪਜੀ ਬੰਡੇ ਬਾਜ ਨ ਕੋਇ। ਨਾਨਕ ਬੰਡੇ ਬਾਰੇ ਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਈ ਬਗਰ ਚਾਰ। ਨਾਨਕ ਤੇ ਮੁਖ ਤੇ ਸੱਚੇ ਦਰਬਾਰ। ਪੌੜੀ। ਸਭ ਕੋ ਆਖੇ ਆਪਣਾ ਜਿਸ ਨਹੀਂ ਸੋ ਚੁਣ ਚੁਣ ਘੜੀਏ। ਕੀਤਾ ਆਪੋ ਆਪਣਾ ਆਪੇ ਲੇਖਾ ਛੱਡੀਏ। ਜਾ ਰਹਿਣਾ ਨਹੀਂ ਅੰਤ ਜਗਤਾ ਕਾਤਰ ਗਰਭ ਨਾਡੀਏ। ਮੰਦਾ ਕਿਸ ਨਾ ਆਖੀਏ ਪੜਾ ਅੱਖਰ ਨ ਬੁਝੀਏ ਮੂਰਖ ਨ ਲੂਜੀਏ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੇ ਬੋਲੇ ਤਨ ਫਿੱਕਾ ਹੋਏ। ਫਿੱਕੂ ਫਿੱਕਾ ਸਦੀਏ ਫਿੱਕੀ ਫਿੱਕੀ ਸੋਏ। ਫਿੱਕਾ ਦਰਗਹਿ ਸੱਟੀਏ ਮੂੰਹ ਤੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਏ ਪਣ ਲੈ ਸਜਾਏ। ਮਹਲਾ ਪਹਿਲਾ। ਅੰਦਰ ਜੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ। ਅੜਸਠ ਤੀਰਥ ਜੇ ਨਾਮ ਉਤਰੇ ਨਾਹੀ ਮੇਲ। ਜਿਨ ਪਟ ਅੰਦਰ ਬਾਹਰ ਕੁਦਰਤੀ ਭਲੇ ਸੰਸਾਰ। ਤਿਲ ਨੇਉ ਲੱਗਾ ਰਬ ਸੇਤੀ ਦੇਖਣੇ ਵਿਚਾਰ। ਰੰਗ ਹੱਸੇ ਰੰਗ ਰੋਵੇ ਚੁੱਪੀ ਕਰ ਜਾਏ। ਪਰਵਾਰ ਨਹੀਂ ਕਿਸੇ ਕੇਰੀ ਬਾਤ ਸੱਚੇ ਨਾਏ। ਦਰ ਵਾਟ ਉੱਪਰ ਖਰਚ ਮੰਗਾ ਜੱਬੇ ਤੇ ਦੇਖਾਏ। ਦੀਵਾਨ ਏਕੋ ਕਮਲ ਏਕਾ ਹਮ ਤੁਮਾ ਮੇਲ। ਦਰ ਲਾਏ ਲੇਖਾ ਪੀੜ ਛੂਟੇ ਨਾਨਕ ਜਿਉ ਤੇਲ। ਪੌੜੀ। ਆਪੇ ਹੀ ਕਰਨਾ ਕਿਉ ਕਲਾ ਹੀ ਤੇ ਧਾਰੀਏ। ਦੇਖੇ ਕੀਤਾ ਆਪਣਾ ਅੰਦਰ ਕੱਚੀ ਪੱਕੀ ਸਾਰੀ। ਜੋ ਆਏ ਸੋ ਚਲਸੀ ਸਭ ਕੋਈ ਵਾਰੀ। ਜਿਸ ਕੇ ਜੀ ਪ੍ਰਾਨ ਹੋ ਕਿਉ ਸਾਹਿਬ ਮਨੁ ਵਿਸਾਰੀ। ਆਪਨ ਤੀ ਆਪਣਾ ਆਪੇ ਕਾ ਸਵਾਰੀਏ। ਸ਼ਲੋਕ ਮਹਲਾ ਦੂਜਾ। ਏਕ ਨਿਆਸ ਕੀ ਦੂਜੇ ਜਗ ਲੱਗੇ ਜਾਏ। ਨਾਨਕ ਅਸ ਕਾਢੀਏ ਸਦਰੇ ਸਮਾਏ। ਚੰਗੇ ਚੰਗਾ ਕਰਮ ਨੇ ਮੰਦਾ ਮੰਦਾ ਹੋਏ। ਆਸ ਕਿਉ ਆਖੀਏ ਜੇ ਲੇਖੇ ਵਰਤੇ ਸੋਏ। ਮਹਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ ਮੂੜ ਗੁੱਥਾ ਜਾਏ। ਨਾਨਕ ਦੋਵੇਂ ਕੂੜੀਆਂ ਥਾਏ ਨਾ ਕਈ ਪਾਏ। ਪੌੜੀ। ਜਿਤ ਸੇਵੀਏ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ। ਜਿਤ ਕੀਤਾ ਪਾਈ ਆਪਣਾ ਸਾ ਗਾਲ ਬੁਰੀ ਕੋ ਘਾਲੀਏ। ਮੰਦਾ ਮੋਲ ਨ ਕੀਜੀਏ ਜਲ ਮਿਲ ਨਦਰ ਨਿਹਾਲੀਏ। ਜਿਉ ਸਾਹਿਬ ਨ ਨਹਾਰੀਏ ਤੇ ਮੈਂ ਪਾਸਾ ਡਾਲੀਏ। ਕੁਛ ਲਾਈ ਉੱਪਰ ਘਾਲੀਏ। ਸ਼ਲੋਕ ਮਹਲਾ ਦੂਜਾ। ਚਾਕਰ ਲਗੇ ਚਾਕਰੀ ਨਾਲੇ ਗਾਉ ਰਵਾਜ ਗਲਾ ਕਰੇ ਗਨੇਰੀਆਂ ਕਸਨੁ ਪਾਏ ਸਾਧ ਆਪ ਗੋਇ ਸੇਵਾ ਕਰੇ ਤਾ ਕੁਛ ਪਾਈਏ ਮਾਨ। ਨਾਨਕ ਜਿਸ ਨੂੰ ਲੱਗਾ ਤਿਸ ਲੱਗੇ ਲੱਗਾ ਸੁ ਪ੍ਰਵਾਨ। ਮਹਲਾ ਦੂਜਾ। ਜੋ ਜੀਉ ਸੋ ਗਵੇ ਮੁਖ ਮੂੰਹ ਕਾ ਕਿਆ ਵਾਉ ਬੀਜੇ ਬਿਖ ਮੰਗੇ ਅੰਮ੍ਰਿਤ ਵੇਖਿਓ ਨਿਆਉ। ਮਹਲਾ ਦੂਜਾ। ਨਾਲੇ ਆਣੇ ਦੋਸਤੀ ਕਦਨੇ ਆਵੇ ਰਾਸ, ਸੋ ਜਿਉ ਜਾਣੇ ਤੇ ਵਰਤੇ ਵੇਖੋ ਕੋ ਨਿਰਜਾਸ। ਵਸਤੂ ਅੰਦਰ ਸਮਾਵੇ ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਨ ਚੱਲੇ ਕਈ ਬਣੀ ਅਰਦਾਸ। ਕੂੜ ਕਮਾਣੇ ਕੂੜ ਹੋਵੇ ਨਾਨਕ ਸਿਫਤ ਵਿਗਾਸ। ਮਹਲਾ ਦੂਜਾ। ਨਾਲੇ ਆਣੇ ਦੋਸਤੀ ਭੰਡਾਰੂ ਸੋ ਨੇਉ ਪਾਣੀ ਅੰਦਰ ਲੀਕ। ਜਿਉ ਤਿਸ ਦਾ ਥਾਉ ਨ ਤਿਉ। ਮਹਲਾ ਦੂਜਾ। ਹੋਇ ਆਣੇ ਕਰੇ ਕੰਮ ਆਣ ਸਕੇ ਰਾਸ। ਜੇ ਇੱਕ ਅੰਧ ਚੰਗੀ ਕਰੇ ਦੂਜੀ ਵੀ ਵਿਰਾਸ। ਪੌੜੀ। ਚਾਕਰ ਲਗੇ ਚਾਕਰੀ ਜੇ ਚੱਲੇ ਖਸਮੇ ਪਾਏ। ਹੁਕਮ ਤਿਸ ਨੂੰ ਅਗਲੀ ਮਜਬ ਦੂਣਾ ਖਾਏ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਜੁਗੋ ਵਿਗਲਾ ਮੋਏ ਮੂੰਹ ਪਉ ਖਾਇਆ। ਜਿਸ ਦਾ ਖਾਵਣਾ ਤਿਸ ਕੇ ਸਬਾਸ। ਨਾਨਕ ਹੁਕਮ ਨ ਚੱਲੀ ਨਾਨਕ ਖਸਮ ਚੱਲੇ ਅਰਦਾਸ। ਸ਼ਲੋਕ ਮਹਲਾ ਦੂਜਾ। ਇਹ ਕਿੰਨੀ ਦਾਤ ਆਪਸ ਜੋ ਪਾਈਏ ਨਾਨਕ ਸਕਰਮਾ ਸਾਹਿਬ ਤੁੱਟੇ ਜੋ ਮਿਲੈ। ਮਹਲਾ ਦੂਜਾ। ਇਹ ਕਿੰਨੀ ਚਾਕਰੀ ਜਿਤ ਪਾਉ ਖਸਮ ਨ ਜਾਏ। ਨਾਨਕ ਸੇਵ ਕਾਢੀਏ ਜੇ ਜੇ ਸੇਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਣੀ ਹਰਤਾ ਕੇ ਪਰਵਾਰ। ਆਪ ਕਰਾਏ ਸਕਤੀ ਫਿਰ ਆਪ ਕਰਾਏ ਮਾਰ। ਇਕ ਨਗਲੀ ਜੰਜੀਰੀਆਂ ਇਕ ਤੇ ਇਕ ਤੁਰ ਚੜੀ ਵਿਸਿਆਰ। ਆਪ ਕਰਾਏ ਕਰੇ ਆਪ ਹਉ ਕੇ ਸੋ ਸੋ ਕਰੀ ਪੁਕਾਰ। ਨਾਨਕ ਕਰਨਾ ਜੇ ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੀ ਸਾਰ। ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ। ਏਕ ਨੂੰ ਦੁੱਧ ਸਮਾਲੇ ਏਕ ਚੁੱਲ੍ਹੇ ਰਹਿਣ ਚੜੇ। ਏਕ ਨਿਆਲੇ ਪੇ ਸੁਰ ਪਰ ਰਹਿਣ ਖੜੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹਲਾ ਦੂਜਾ। ਆਪੇ ਸਾਜੇ ਕਰੇ ਆਪ ਜਾਇ ਰਖੇ ਆਪ। ਤਿਸ ਵਿੱਚ ਜੰਤ ਪਾਏ ਕੇ ਦੇਖੇ ਤਪ ਤਾਪ ਕੋ ਕਿਸ ਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪ। ਪੌੜੀ। ਅਪ ਵੜੀ ਕੇ ਵਡਿਆਈਆਂ ਕੁਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਗਦ ਕਰੀਮ ਦੇ ਦਿਆ ਰਿਜ਼ਕ ਸਬਾਏ। ਸਾਈ ਕਾਰ ਕਮਾਵਣੀ ਤੁਰੀ ਛੋਡੇ ਤਿੰਨੇ ਪਾਏ। ਨਾਨਕ ਕੀ ਬਾਰੀ ਹੋਰ ਦੂਜੀ ਨਹੀਂ ਜਾਏ। ਸੋ ਕਰੇ ਜਿਤ ਸਿਰ ਜਾਏ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।